ਸਤਿ ਸ਼੍ਰੀ ਅਕਾਲ ਦੋਸਤੋ, ਇਸ ਮਹੀਨੇ ਦੇ ਅਖੀਰ ਦੇ ਵਿੱਚ, ਮਤਲਬ ਕਿ ਐਤਵਾਰ ਉਨੱਤੀ ਸਤੰਬਰ ਦੋ ਹਜ਼ਾਰ ਚੌਵੀ ਮਿਲਾਂਗੇ ਜੀ ਤੁਹਾਨੂੰ ਕਾਲੇ ਬੱਕਰੇ dera kutia sahib. ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਲੈਣੀ ਹੈ, ਕੋਈ ਮੈਡੀਸਨ ਲੈਣੀ ਹੈ, ਸਲਾਹ ਲੈਣੀ ਹੈ ਤਾਂ ਤੁਸੀਂ ਉੱਥੇ ਪਹੁੰਚ ਸਕਦੇ ਹੋ ਜੀ। ਅਸੀਂ ਬੈਠਾਂਗੇ ਸਵੇਰੇ ਨੌ ਤੋਂ ਤਕਰੀਬਨ ਚਾਰ ਵਜੇ ਤੱਕ। ਤੇ ਜੇਕਰ ਕਿਸੇ ਵੀ ਧੀ ਭੈਣ ਨੂੰ ਬੱਚੇਦਾਨੀ ਚ ਰਸੌਲੀਆਂ, ਫਾਈਬਰੋਇਡ ਸਿਸਟ, ਪੋਲਿਪ, ਐਡੀਨੋਮਾਈਸਿਸ ਇੱਦਾਂ ਦੀ ਕੋਈ ਵੀ ਦਿੱਕਤ ਹੈਗੀ ਹੈ, ਤੁਸੀਂ ਸਾਡੇ ਨਾਲ ਆ ਕੇ ਸਲਾਹ ਕਰ ਸਕਦੇ ਹੋ। ਤੁਹਾਨੂੰ ਕੋਈ ਘਰੇਲੂ ਨੁਸਖਾ ਦੱਸ ਦਿਆਂਗੇ। ਤੇ ਜੇਕਰ ਕਿਸੇ ਨੂੰ ਕੋਈ ਚਮੜੀ ਰੋਗ ਹੈਗਾ, ਤੁਸੀਂ ਉਸ ਦੇ ਬਾਰੇ ਜਾਣਕਾਰੀ ਲੈ ਸਕਦੇ ਹੋ। ਕੋਈ ਤੁਹਾਨੂੰ ਪੁਰਾਣੀ ਛਿੱਕਾਂ, ਜ਼ੁਕਾਮ, ਨਜ਼ਲੇ ਦੀ ਪ੍ਰੋਬਲਮ ਹੈਗੀ ਤਾਂ ਤੁਸੀਂ ਆ ਕੇ ਜਾਣਕਾਰੀ ਜਾਂ ਮੈਡੀਸਨ ਲੈ ਸਕਦੇ ਹੋ। ਸੋ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਸਰੀਰਕ ਰੋਗ ਹੈਗਾ ਹੈ ਜਿਸ ਤੋਂ ਤੁਸੀਂ ਪਰੇਸ਼ਾਨ ਹੋ, ਤੁਸੀਂ ਇਲਾਜ ਕਰਵਾ ਕੇ ਥੱਕ ਚੁੱਕੇ ਹੋ। ਸਾਡਾ ਇਹ ਸਤਾਰਵਾਂ ਕੈਂਪ ਹੈ ਜੀ। ਪਹਿਲਾਂ ਅਸੀਂ ਜਾਂਦੇ ਹੁੰਦੇ ਸੀਗੇ ਜੀ ਵੀਰਵਾਰ ਨੂੰ, ਪਰ ਕੁਝ ਵੀਰਾਂ ਭਾਈਆਂ ਦੇ ਫੋਨ ਆਏ ਕਿ ਵੀਰਵਾਰ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਹੈ, ਸਾਡਾ ਡਿਊਟੀ ਟਾਈਮ ਹੁੰਦਾ ਹੈ, ਤੁਸੀਂ ਕਿਸੇ ਹੋਰ ਦਿਨ ਛੁੱਟੀ ਵਾਲਾ ਦਿਨ ਦੇਖੋ। ਸੋ ਇਸ ਕਰਕੇ ਅਸੀਂ ਇਹ ਪਹਿਲੀ ਵਾਰੀ ਹੋਣ ਲੱਗਿਆ ਕਿ ਇਸ ਮਹੀਨੇ ਦੇ, ਮਤਲਬ ਕਿ ਨੌਵੇਂ ਮਹੀਨੇ ਦੇ ਆਖਰੀ ਐਤਵਾਰ ਅਸੀਂ ਜਾਣ ਲੱਗੇ ਹਾਂ। ਜੇਕਰ ਇਹ ਸਾਨੂੰ ਠੀਕ ਰਿਹਾ ਤਾਂ ਅਸੀਂ ਸੰਡੇ ਦੇ ਸੰਡੇ ਜਾਇਆ ਕਰਾਂਗੇ। ਤੇ ਵੈਸੇ ਅਸੀਂ ਵੀਰਵਾਰ ਤੋਂ ਵੀਰਵਾਰ ਜਾਂਦੇ ਹੁੰਦੇ ਸੀ ਕਿ ਮਹੀਨੇ 'ਚ ਇੱਕ ਵਾਰ। ਸੋ ਜੇਕਰ ਤੁਹਾਡਾ ਸਾਥ ਰਿਹਾ ਤਾਂ ਅਸੀਂ ਹਰ ਮਹੀਨੇ ਦੇ ਆਖਰੀ ਐਤਵਾਰ ਕੋਸ਼ਿਸ਼ ਕਰਿਆ ਕਰਾਂਗੇ ਕਿ ਉੱਥੇ ਜਾਇਆ ਕਰੀਏ ਤੇ ਸੋ ਤੁਹਾਨੂੰ ਸਲਾਹਾਂ ਜਾਂ ਫਿਰ ਜਿਹੜੀਆਂ ਕੋਈ ਅਸੀਂ ਦਵਾਈ ਵਗੈਰਾ ਦਿੰਦੇ ਹਾਂ ਉਹ ਦੇ ਸਕੀਏ। ਸੋ ਇੱਕ ਜਾਣਕਾਰੀ ਹੋਰ ਦੇ ਦਿਆਂ ਜੀ ਕਿ ਜੇਕਰ ਤੁਸੀਂ ਸਾਡੇ ਤੋਂ ਕੋਈ ਮੈਡੀਸਨ ਲੈਣੀ ਹੈ, ਉੱਥੇ ਅਸੀਂ ਮੈਡੀਸਨ ਦੇ ਜਿਹੜੇ ਪ੍ਰਾਈਜ਼ਸ ਹੁੰਦੇ ਆ ਉਹ ਸਿਰਫ ਜਿਹੜੇ ਕੋਈ ਖਰਚਾ ਆਇਆ ਹੁੰਦਾ ਉਹੀ ਲੈਂਦੇ ਆ। ਬਾਕੀ ਜਿਹੜੀ ਤੁਸੀਂ ਕੋਈ ਸਲਾਹ ਵਗੈਰਾ ਲੈਣੀ ਹੈ ਉਸਦਾ ਸਾਡਾ ਕੋਈ ਚਾਰਜ ਨਹੀਂ ਹੈਗਾ। ਤੁਸੀਂ ਆਪਣੇ ਕਿਸੇ ਵੀ ਬੱਚੇ ਨੂੰ ਲਿਆ ਸਕਦੇ ਹੋ, ਵੱਡੇ ਨੂੰ ਲਿਆ ਸਕਦੇ ਹੋ, ਜਿਨ੍ਹਾਂ ਦਾ ਕੋਈ ਰੋਗ ਨਹੀਂ ਜਾ ਰਿਹਾ ਤਾਂ ਇੱਕ ਵਾਰੀ ਤੁਸੀਂ ਜ਼ਰੂਰ ਲੈ ਕੇ ਆਓ ਬੱਚਿਆਂ ਨੂੰ ਜਾਂ ਵੱਡਿਆਂ ਨੂੰ, ਤੇ ਤੁਹਾਨੂੰ ਜਾਣਕਾਰੀ ਦਿਆਂਗੇ ਜੀ ਕਿ ਇਹ ਜਿਹੜਾ ਰੋਗ ਹੈਗਾ, ਜਿਹੜੀ ਤੁਹਾਨੂੰ ਸਮੱਸਿਆ ਆਈ ਹੋਈ ਹੈ, ਇਸ ਦੇ ਪਿੱਛੇ ਕਾਰਨ ਕੀ ਹੈ। ਸੋ ਤੁਹਾਡੇ ਏਰੀਏ 'ਚ ਆ ਰਹੇ ਹਾਂ ਜੀ, ਨੇੜੇ ਜਲੰਧਰ ਕਾਲਾ ਬੱਕਰਾ। ਇਹ ਪੈਂਦਾ ਜੀ ਜਲੰਧਰ ਤੋਂ ਪਠਾਨਕੋਟ ਰੋਡ ਦੇ ਉੱਤੇ ਕਾਲਾ ਬੱਕਰਾ, ਤੇ ਉੱਥੇ ਬਾਬਾ ਜੀ ਦੀ ਕੁਟੀਆ ਹੈਗੀ ਜੀ dera kutia sahib, ਤੇ ਨੇੜੇ ਭੋਗਪੁਰ ਵੀ ਪੈ ਜਾਂਦਾ ਹੈ। ਸੋ ਮਤਲਬ ਆਪਾਂ ਜਲੰਧਰ ਭੋਗਪੁਰ ਰੋਡ ਵੀ ਕਹਿ ਸਕਦੇ ਹਾਂ ਜਾਂ ਪਠਾਨਕੋਟ ਰੋਡ ਵੀ ਕਹਿ ਸਕਦੇ ਹਾਂ। ਸੋ ਇੱਥੇ ਤੁਸੀਂ ਪਹੁੰਚ ਸਕਦੇ ਹੋ ਜੀ ਸਵੇਰੇ ਨੌ ਤੋਂ ਤਕਰੀਬਨ ਚਾਰ ਵਜੇ ਤੱਕ। ਹੋ ਸਕਿਆ ਵੀਡੀਓ ਸ਼ੇਅਰ ਕਰ ਦਿਓ ਜੀ ਤਾਂ ਕਿ ਕਿਸੇ ਵੀ ਉਸ ਏਰੀਏ ਦੇ ਵੀਰ ਭਾਈ ਨੂੰ ਫਾਇਦਾ ਹੋ ਸਕੇ। ਸੋ ਮੈਂ ਹਾਂ ਜੀ ਵੈਦ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਮਿਲਾਂਗੇ ਜੀ ਤੁਹਾਨੂੰ ਕਾਲੇ ਬੱਕਰੇ dera kutia sahib ਐਤਵਾਰ ਉਨੱਤੀ ਸਤੰਬਰ ਦੋ ਹਜ਼ਾਰ ਚੌਵੀ। ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।